ਇਹ ਮਾਮਲਾ ਜੀ ਕਣਕ ਨੂੰ ਗਲਾਬੀ ਸੁੰਡੀ ਦਾ ਮਾਮਲਾ ਜੀ ਅਸੀਂ ਮਹਿੰਗੇ ਭਾਅ ਦੀ ਡੀਏਪੀ ਪਹਿਲਾਂ ਡੀਏਪੀ ਨਹੀਂ ਮਿਲਦੀ ਤੇ ਵੀ ਵੀ ਮਹਿੰਗੇ ਭਾਅ ਦਾ ਪਾਇਆ ਪੰਜਾਬ ਸਰਕਾਰ ਜਿਹਦਾ ਮਹਲ ਭਗਵੰਤ ਮਾਨ ਮੁੱਖ ਮੰਤਰੀ ਸਾਹਿਬ ਕਹਿੰਦੇ ਸੀ ਵੀ ਪਰਾਲੀ ਨਾ ਸਾੜੋ ਵਿੱਚ ਵਾਓ ਅਸੀਂ ਵਿੱਚ ਪਰਾਲੀ ਵਾਈ ਹੈ ਤੋ ਵੇਖ ਲਓ ਵੀ ਤੁਹਾਡੇ ਸਾਹਮਣੇ ਵੀ ਇਹ ਸੁੰਡੀ ਦਾ ਸਾਰਾ ਫਸਲ ਸਾਡੀ ਜਿਹੜੀ 3 ਏਕੜ ਜਿਹੜੀ ਉਹ ਖਰਾਬ ਹੋ ਚੁੱਕੀ ਹੈ ਤੇ ਅੱਜ ਵਿਭਾਗ ਦੇ ਵਾਲੇ ਆਏ ਨੇ ਇਹ 3 ਸਾਲ ਤੋਂ ਅਸੀਂ ਅੱਗ ਨਹੀਂ ਲਾ ਰਹੇ ਐਰਕ ਵੀ ਨਹੀਂ ਹੈ ਅੱਗ ਲਾਈ ਇਹਨਾਂ ਦੇ ਨਿਰਦੇਸ਼ ਅਨੁਸਾਰ ਇਹ ਅੱਗ ਨਹੀਂ ਲਾਉਣੀ ਤੇ ਅਸੀਂ ਅੱਗ ਨਹੀਂ ਲਾਈ ਤੇ ਅੱਗ ਨਾਲ ਲਾਉਣ ਦਾ ਰਿਜ਼ਲਟ ਵੇਖ ਲਓ ਵੀ ਆਹ ਵੇਖੋ ਸਾਡੀ ਸੁੰਡੀ ਇਹਦੇ ਵਿੱਚ ਖੇਤਾਂ ਦੇ ਵਿੱਚ ਕਿੱਦਾਂ ਪਈ ਹੈ ਕਲਾਬੀ ਸੁੰਡੀ ਕਣਕ ਜਿਹੜੀ ਸਾਰੀ ਨਸ਼ਟ ਹੁੰਦੀ ਜਾਂਦੀ ਪਾਣੀ ਲਾਉਣ ਤੋਂ ਬਾਅਦ ਹੁਣ ਮਾਹਕਮੇ ਦੇ ਅਧਿਕਾਰੀਆਂ ਦੱਸਿਆ ਜੀ ਡੀਓ ਸਾਹਿਬ ਆਏ ਨੇ ਤੇ ਮਤਲਬ ਸਾਡੇ ਇਨਸਪੈਕਟਰ ਸਾਹਿਬ ਆਏ ਨੇ ਉਹਨਾਂ ਨੂੰ ਵਿਖਾਇਆ ਉਹਨਾਂ ਦੇ ਧਿਆਨ ਚ ਲਿਆਂਦਾ ਹੈ ਹੁਣ ਵੇਖੋ ਜਿਹੜੀ ਸਪਰੇਅ ਦੱਸਣਗੇ ਫਿਰ ਉਹ ਸਪਰੇਅ ਉੱਤੇ ਕਰਾਂਗੇ ਉਹਨਾਂ ਵਿਚਾਰੇ ਆਏ ਨੇ ਮੌਕਾ ਵੇਖਿਆ ਉਹਨਾਂ ਨੇ ਇਹ ਹੈ ਜੀ ਪਰਾਲੀ ਜਿਹੜੀ ਖੇਤ ਦੇ ਵਿੱਚ ਵਾਈਆ ਪਰਾਲੀ ਦੇ ਵਿੱਚ ਪਹਿਲਾਂ ਹੀ ਅੰਡੇ ਹੁੰਦੇ ਨੇ ਸੁੰਡੀ ਦੇ ਤੋਂ ਪਰਾਲੀ ਕਿਹੇ ਬਣੇ ਲੱਗਦੀ ਉਹਨਾਂ ਅੰਡਿਆਂ ਨਾਲ ਹੀ ਪਰਾਲੀ ਨਾਲ ਸੁੰਡੀ ਪੈ ਜਾਂਦੀ ਆ ਅਸੀਂ ਸਰਕਾਰ ਨੂੰ ਪੁਰਜੇਰ ਅਪੀਲ ਕਰਨੇ ਵੀ ਪਰਾਲੀ ਦਾ ਕੋਈ ਮਸਲਾ ਹੱਲ ਕੀਤਾ ਜਾਵੇ ਜੇ ਨਹੀਂ ਤੇ ਕਿਸਾਨ ਦਿਨੋਂ ਦਿਨ ਮਰਦਾ ਜਾਏਗਾ ਇਹਦੇ ਨਾਲ ਤੇ ਸਰਕਾਰ ਆਪਣੇ ਵਾਦੇ ਪੂਰੇ ਕਰੀ ਜਾਂਦੀ ਕਿਸਾਨ ਨਾਲ ਬਿਲਕੁਲ ਨਹੀਂ ਵੰਦੀ ਹੁਣ ਆ ਜਾ ਝੋਨਾ ਰੋਲਿਆ ਵੀ ਸਰਕਾਰ ਦੀ ਦੇਣਿਆ ਹੋਰ ਕਿਸੇ ਦੀ ਦੇਣ ਨਹੀਂ ਸੈਂਟਰ ਦੀ ਵੀ ਹੋਏਗੀ ਪੰਜਾਬ ਗਵਰਨਮੈਂਟ ਦੀ ਵੀ ਹੋਏਗੀ ਗਾੜੀ ਸੈਲਰ ਵਾਲਾ ਤੇ 83 ਦੇ ਨਾਲ ਹੀ ਕਿਸਾਨ ਕਿਸਾਨਾਂ ਤੇ ਵੀ ਜਾਣਿਆ ਨਹੀਂ ਕਿ ਬਿਲਕੁਲ ਕੁਕੇ ਖੁਸ਼ ਨਹੀਂ ਕਿ ਰਲ ਮਿਲ ਕੇ ਲੋਟ ਹੋਈ ਹੈ ਜੋ ਇਹ ਸਰਕਾਰ ਦੀ ਨੀਤੀ ਆ ਕਿ ਕਿਸਾਨ ਮਾਰਦੇ ਨੇ ਰਹਿ ਨਹੀਂ ਦੇਣੀ। ਉਹ ਜੀ ਬੈਲਰ ਸਾਡੇ ਇਧਰ ਆਉਂਦਾ ਹੀ ਕੋਈ ਨਹੀਂ ਸਾ ਪੋਲ ਨਿਕਾ ਪੋਲ ਵੇਖ ਕੇ ਮੁੜ ਜਾਂਦੇ ਨੇ। ਸਾਡੇ ਤਾਂ ਕਿ ਬੈਲ ਰੱਪੇ ਆਪਣੇ ਹੀ ਨਹੀਂ ਗੇ। ਬੈਲਰ ਤਾਂ ਛੜਕਦੇ ਨਾਲ-ਨਾਲ ਕੰਮ ਕਰਦੇ ਨੇ ਉਦੋਂ ਪਾਰਾਂ ਜਾਂਦੇ ਹੀ ਨਹੀਂ ਗੇ। ਉਹ ਵੀ 1000 ਰੁਪਏ ਕਿੱਲੇ ਦਾ ਮੰਗਦੇ ਨੇ ਸਾਡੇ। ਉਹ ਵੀ 1000 ਰੁਪਏ ਕਿੱਲੇ ਦਾ ਮੰਗਦੇ ਨੇ। ਸਰਕਾਰ ਸਾਨੂੰ ਜਾਂਦੇ ਦਾ ਹੁਣ ਕਣਕ ਦਾ ਮੁਆਵਜ਼ਾ ਦੇਵੇ ਤੇ ਜਾਂ ਕੋਈ ਪਰਾਲੀ ਦਾ ਮੁਆਵਜ਼ਾ ਦੇ ਜਿਹਦੇ ਨਾਲ ਪਰਾਲੀ ਇਕੱਠੀ ਕਰਕੇ ਬਾਹਰ ਬੰਨੇ ਤੇ ਲਈ ਜਾਵੇ ਤੇ ਸਾਡੀ ਫਸਲ ਤਾਂ ਖਰਾਬ ਨ ਸਰਕਾਰ ਆਪ ਉੱਥੇ ਵੈਸੇ ਵੈਸੇ ਹੋ ਰਹੀਦੀ ਆ ਲੋਕਾਂ ਕੋ ਵੋਟਾਂ ਪਵਾ ਕੇ ਤਾਂ ਲੋਕਾਂ ਦਾ ਗਲ ਘੁੱਟੀ ਜਾਂਦੀ ਆ ਇਹਦੇ ਅਸੀਂ ਤਾਂ ਮੰਨਾਂਗੇ ਸਾਰਾ ਸਰਕਾਰ ਦਾ ਇੱਕ ਸੂਰਿਆ ਖਸਾਰ ਕੋ ਹਾਲਤ ਕਰੇ ਸਾਨੂੰ ਪਰਾਲੀ ਦਾ ਮੁਆਵਜ਼ਾ ਤਾਂ ਅਸੀਂ ਬੰਨੇ ਤੇ ਢੇਰੀਆਂ ਲਵਾ ਦਾਂ ਇਕੱਠੀਆਂ ਕਰਕੇ ਸਾਨੂੰ ਤਾਂ ਝੋਨੇ ਦੇ ਪੈਸੇ ਨਹੀਂ ਪੂਰੇ ਮਿਲਣ ਤੇ ਪਰਾਲੀ ਦਾ ਸਾਨੂੰ ਕੀ ਦੇਣਾ ਨਾ ਤੇ ਹੁਣ ਸਾਡੀ ਕਣਕ ਮਰ ਗਈ ਇਹੀ ਕਿਧਰ ਨੂੰ ਜਾਵਾਂਗੇ ਜੀ ਅੱਜ ਸਾਡੇ ਕੋ ਪਿੰਡ ਛਾਪਰ ਜਾ ਜਾਂਦੇ ਕਿਸਾਨ ਬਲਵਿੰਦਰ ਸਿੰਘ ਨਾ ਟੈਲੀਫੋਨ ਤੁਹਾਨੂੰ ਦੱਸਿਆ ਕਿ ਮੇਰੇ ਖੇਤ ਵਿੱਚ ਕਣਕ ਨੂੰ ਗੁਲਾਬੀ ਸੁੰਡੀ ਦਾ ਮਲਾਇਆ ਮੌਕੇ ਤਣਕਾ ਮਾਇਨਾ ਕੀਤਾ ਗਿਆ ਤਾਂ ਵੇਖਿਆ ਗਿਆ ਕਿ ਵਾਕਈ ਗਲਬੀ ਸੁੰਢੀ ਨਾਲ ਕਣਕ ਦਾ ਕਾਫੀ ਨੁਕਸਾਨ ਹੋ ਚੁੱਕਾ ਸੋ ਹੁਣ ਇਹਨਾਂ ਨੂੰ ਅਸੀਂ ਕਲੋਰਪੈਰੀਫਸ ਦੀ ਸਪਾਸ਼ਿ ਕੀਤੀ ਹੈ 1 ਲੀਟਰ ਕਲੋਰਪੈਰੀਫਸ ਨਾਲ ਸਪਰੇਅ ਕਰਦਨ ਤਾਂ ਜੋ ਸੁੰਢੀ ਤੇ ਕੰਟਰੋਲ ਪਾਇਆ ਜਾ ਸਕੇ ਤੇ ਬਾਕੀ ਵੇਖਿਆ ਗਿਆ ਕਿ ਕਣਕ ਜਿੱਥੋਂ ਕੱਟੀ ਆ ਸੁੰਢੀ ਨੇ ਤੇ ਕਾਫੀ ਫਟਾਰਾ ਕਰ ਰਹੀ ਆ ਤੇ ਜੇ ਇਹ ਸਪਰੇਅ ਨਾਲ ਪ੍ਰੋਪਰ ਕੰਟਰੋਲ ਹੋ ਜੇਗੀ ਤੇ ਕਿਸਾਨ ਵੀਰ ਨੂੰ ਅਪੀਲ ਆ ਵੀ ਡਰਨ ਦੀ ਲੋੜ ਨਹੀਂ ਤੇ ਇੱਕ ਸਪਰੇਅ ਕਰ ਦੋ ਤਾਂ ਰੋਗ ਥਮੋ ਜੀ ਬੇਲਣਾ ਦੀ ਜਿਹੜੀ ਸਮੱਸਿਆ ਉਹ ਇਥੇ ਨਾ ਇੱਕ ਪੋਲਿਆ ਕਿਰਨਾਲਾ ਵਾਅਦਾ ਉਹ ਤੇ ਪੋਲ ਜਿਹੜਾ ਤੰਗ ਹੋਣ ਕਰਨ ਉਹਨਾਂ ਦੀ ਟਰਾਲੀਆਂ ਟਰਾਂਸਪੋਰਟੇਸ਼ਨ ਨਹੀਂ ਲੰਗਦੀ ਇਸ ਕਰਕੇ ਬਿਲ ਰੇ ਇਥੋਂ ਤੱਕ ਨਹੀਂ ਆ ਸਕੇ ਸੋ ਉਹ ਜਿਹੜੀ ਆ ਗਰਾਊਂਡ ਲੈਵਲ ਤੇ ਉਹ ਸਮੱਸਿਆ ਹੈਗੀ